ਕਰਨੀ ਤੁਹਾਡੀ ਤਾਂ ਵਹੀ ਕਰਨੀ ਤਾਂ ਹੋਰ ਕਰ ਲੈਣੇ ਕੋਈ ਦਿੱਕਤ। ਪਹਿਲਾਂ ਤੁਸੀਂ ਉਹ ਨਹੀਂ ਹੋਏ ਨਾ, ਚਲੋ ਕੋਈ।
ਇਹਦੇ ਨਾਲ ਦੇ ਪਿੱਛੇ ਕਮਰਾ ਜੀ।
ਕੋਈ ਨਹੀਂ, ਕੋਈ
ਗੱਲ ਤਾਂ ਉਹੀ ਆ, ਚਲੋ ਮੰਨ ਲੈਂਦੇ, ਮੰਨ ਲੈਂਦਾ ਵੀ ਮੇਰੇ ਵਾਲੇ ਫਾਰਮਾਂ 'ਚ ਰਿਜੈਕਸ਼ਨ ਹੋ ਗਈ, ਚੱਲ ਹੋ ਸਕਦਾ ਵੀ ਮੇਰੇ ਤੋਂ ਹੀ ਗਲਤ ਭਰੇ ਗਏ। ਹੁਣ ਜਦ ਪੋਰਟਲ ਤੇ ਬੈਠ ਕੇ ਆਨਲਾਈਨ ਉਰੋਂ ਘਰੋਂ ਬੈਠ ਕੇ ਅਸੀਂ ਕਰਾਈ
ਤੁਸੀਂ ਵੀਡੀਓ ਅਪਲੋਡ
ਠੀਕ ਹੈ, ਬਿਲਕੁਲ ਵੀ ਚੈੱਕ ਕਰੋ ਨਿਕਲ ਵੀਡੀਓ ਤਾਂ ਕਦੇ ਨਹੀਂ ਹੋ ਸਕਦਾ ਵੀ ਉਰੋਂ ਟੀਮ ਆ ਗਈ। ਉਹ ਦਵਾਈ ਲੱਗ ਦਵਾਈ
ਇੱਧਰ ਵੀ ਜੀ ਸਪੋਰਟਾਂ ਤੇ ਖੜੇ ਆ।
ਉਹਨਾਂ ਦਾ
ਤਾਂ ਕੱਲ ਨੂੰ ਇਹਨੂੰ ਅੰਦਰ ਆਪਣੇ ਘਰ ਅੱਜ ਉਹ ਕੋਈ ਦੂਜੇ ਨਾਲ
ਹਾਲਾਤ ਵੀ ਹੁਣ ਬਸ ਤੁਹਾਡੇ ਸਾਹਮਣੇ ਹੀ ਨੇ।
ਜੀ,
ਮੈਂ ਤਾਂ ਕੰਮ ਤੇ ਗਿਆ ਵਾ ਤੇ ਮੈਨੂੰ ਤਾਂ ਕੰਮ ਤੋਂ ਬੁਲਾਇਆ ਗੁਰੂ ਘਰ ਤੋਂ, ਸੌਲੀ ਅੱਡੇ ਤੋਂ।
ਠੀਕ ਹੈ।
ਮੈਂ ਜਦ ਆ ਕੇ ਦੇਖਿਆ, ਫਿਰ ਮੈਂ ਢੋਲੀਆਂ ਢਾਲੀਆਂ ਕੱਢੀਆਂ, ਗੈਸ ਕੱਢਿਆ, ਉੱਥੋਂ ਇਨਵੈਟਰ ਕੱਢਿਆ, ਕੱਪੜੇ ਧੋਣ ਵਾਲੀ ਮਸ਼ੀਨ ਚੱਕੀ, ਤਾਂ ਫਿਰ ਚੱਕ ਕੇ ਤਾਂ ਇਹਨਾਂ ਨੂੰ ਮੈਂ ਦੁਬਾਰੇ ਕੰਮ ਤੇ, ਫੇਰ ਦੁਬਾਰੇ ਕੰਮ ਤੇ ਗਿਆ।
ਹੂੰ ਹੂੰ ਕਿੰਨੇ ਕੁ ਵਜੇ ਹੋਇਆ?
ਇਹ ਹੋਇਆ ਹੋਊਗਾ ਪੰਜ ਕੁ ਵਜੇ ਹੋਊ, ਹਾਂ, ਸਾਢੇ ਕੁ ਤਿੰਨ ਵਜੇ ਦੀ ਗੱਲ ਹੈ।
ਸਾਢੇ ਕੁ ਤਿੰਨ ਵਜੇ ਦੀ ਗੱਲ।
ਠੀਕ ਹੈ, ਮੀਂਹ ਪੈਣ ਲੱਗਿਆ ਸੀ?
ਮੀਂਹ ਨਹੀਂ ਜੀ ਪਿਆ, ਮੀਂਹ ਤਾਂ ਪਹਿਲਾਂ ਪਿਆ ਸੀ।
ਜੀ।
ਇਹ ਬਸ ਮੀਂਹ ਦੀ ਕਾਰਨ ਹੀ ਸੁੱਕ ਗਿਆ, ਪਾਣੀ ਪਿਆ ਪਤੀ ਸਾਰਾ।
ਹੂੰ।
ਕਾਗਜ਼ ਦੇ ਵਿੱਚ ਹੀ ਪਾਣੀ ਪੈ ਗਿਆ, ਉਹ ਸਤੀਰੀ ਗਲ ਗਈ, ਉਹ ਗਿਰ ਗਈ।
ਠੀਕ ਹੈ। ਹੂੰ ਪਹਿਲਾਂ ਇੱਟਾਂ ਨਿਕਲੀਆਂ ਕਿਵੇਂ? ਪਰਿਵਾਰ ਬੈ- ਪਰਿਵਾਰ ਬੈਠਾ ਸੀ ਕਹਿੰਦੇ ਇੱਥੇ?
ਇਹ ਪਹਿਲਾਂ ਇੱਟਾਂ ਨਿਕਲੇ ਨੇ ਜੀ। ਹਾਂ, ਪਰਿਵਾਰ ਉਰੇ ਬੈਠਾ ਸੀ, ਰੋਟੀ ਦੀ ਤਿਆਰੀ ਕਰ ਰਹੇ ਤੇ ਇਹ ਰੋਟੀ ਬਣਾ ਰਹੀ ਸੀ, ਜਵਾਕ ਇੱਥੇ ਬੈਠੇ ਤੇ ਵੀ ਨਾਨੀ ਰੋਟੀ ਬਣਾਉਂਦੀ ਹੈ, ਖਾਊਗੀ।
ਠੀਕ ਹੈ। ਹੂੰ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਇੱਥੇ?
ਇੱਥੇ ਹੀ ਮੈਂ ਸੀ, ਮੇਰੀਆਂ ਦੋਹੇ ਕੁੜੀਆਂ ਤੀਆਂ, ਮੇਰੀ ਦੋਹਤੀ ਤੀ, ਮੇਰਾ ਦੋਹਤਾ ਤੀ, ਮੇਰਾ ਮੁੰਡਾ ਅੰਦਰ ਬੈਠਾ ਸੀ ਇੱਧਰ।
ਹੂੰ ਠੀਕ ਹੈ। ਅਗਰ ਅੱਛਾ
ਹਾਂ, ਅਸੀਂ ਰੋਟੀ ਬਣਾਉਣ ਲੱਗੇ ਤੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜੀ, ਹੋਰ ਲੋਕਾਂ ਨੂੰ, ਭੈਣ ਭਾਈਆਂ ਨੂੰ ਵੀ, ਭਾਈ ਮੇਰੀ ਗਰੀਬ ਆਦਮੀ ਦੀ ਸੁਣੋ, ਮੇਰਾ ਮਿਲ ਜੁਲ ਕੇ ਘਰ ਪਵਾਓ। ਚਾਹੇ ਕੋਈ ਪੰਚਾਇਤ ਮੈਂਬਰ ਆ, ਚਾਹੇ ਕੋਈ ਵੀ ਆ, ਮੇਰੀ ਸੱਤ ਹਜ਼ਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਰੇ ਮਰ ਜਾ, ਮੇਰੇ ਕਿੰਨੀ ਦੇਖੋ ਗਰੀਬ ਕਿੰਨੀ।
ਅੱਛਾ, ਜਾਣੀ ਕਿ ਅ, ਘਰ ਪਾਉਣ ਦੇ ਬਿਲਕੁਲ ਯੋਗ ਨਹੀਂ ਹੈਗੇ ਤੁਸੀਂ?
ਯੋਗ ਨਹੀਂ ਹੈਗਾ ਜੀ ਮੈਂ।
ਠੀਕ ਹੈ। ਹੂੰ ਕੀ ਕਰਦੇ ਹੋ ਕੰਮਕਾਜ, ਕੀ ਕਰਦੇ ਹੋ ਤੁਸੀਂ?
ਕੰਮ ਬਸ ਦਿਹਾੜੀ ਉਹ ਕਰਦਾ ਜੀ।
ਠੀਕ ਹੈ।
ਹਾਂ, ਮੈਂ ਹੀ ਮੈਂ ਇਕੱਲਾ।
ਘਰ 'ਚ ਕਮਾਉਣ ਵਾਲੇ ਇਕੱਲੇ ਤੁਸੀਂ ਹੋ?
ਹਾਂ।
ਬਸ ਜੀ ਦਿਹਾੜੀ ਜੋਤਾ ਕਰਦੇ ਆ, ਮੈਂ ਘਰਾਂ 'ਚ ਕੰਮ ਕਰ ਲੈਂਦੀ ਹਾਂ ਜੀ।
ਤੇ ਇਹ ਜਿਹੜਾ ਮਕਾਨ ਗਿਰਿਆ ਜਦੋਂ, ਕਿੱਥੇ ਹੈਗੇ ਤੁਸੀਂ, ਕਿਵੇਂ ਗਿਰਿਆ, ਕਦੋਂ?
ਅਸੀਂ ਜੀ ਖਾਣਾ ਬਣਾ ਰਹੇ ਸੀ, ਅੰਦਰ ਹੀ ਸੀਗੇ।
ਹੂੰ
ਉਧਰ ਜਦੋਂ ਵੀ ਤਿੰਨ ਕੁ ਵਜੇ ਚਾਹ ਚੂ ਬਣਾਈ, ਉਹ ਬੇਟਾ ਆ ਗਿਆ, ਕਹਿੰਦਾ ਮੰਮੀ ਇਹ ਤਾਂ ਜਾਊਗੀ। ਮ- ਉਹ ਹਜੇ ਉਹ ਗੱਲਾਂ ਹੀ ਕਰ ਰਿਹਾ, ਬਸ ਅਸੀਂ ਜਦੀ ਜ- ਉਹ ਆਪਣਾ ਬਾਹਰ ਨਿਕਲੇ ਹਾਂ ਜੀ। ਕੁਛ ਨਹੀਂ, ਪਹਿਲਾਂ ਇੱਟਾਂ ਗਿਰੀਆਂ ਸੀ ਨਾ, ਜਿਹੜਾ ਉਹ ਮੜੇ ਲਾਈਆਂ ਵੀਆਂ ਸੀ, ਉਹ ਇੱਟਾਂ ਗਿਰ ਗਈਆਂ ਨੀਚੇ।
ਅੱਛਾ। ਹੂੰ ਅੱਛਾ।
ਫਿਰ ਉਸ ਤੋਂ ਬਾਅਦ ਥੋੜੇ ਕੁ ਟਾਈਮ ਬਾਅਦ ਸੱਤ ਗਿਰ ਗਈ।
ਤੁਸੀਂ ਕਿੱਥੇ ਖੜੇ ਜੇ ਘਰੋਂ ਨਿਕਲ ਕੇ ਬਾਹਰ ਗਲੀ 'ਚ?
ਹਾਂਜੀ, ਗਲੀ 'ਚ ਖੜੇ ਆ। ਫਿਰ ਸਾਡਾ ਸਾਰਾ ਪ- ਪੜੋਸ ਮਹੱਲਾ ਸਾਰਾ ਇਕੱਠਾ ਹੋ ਗਿਆ ਜੀ ਜਦੋਂ ਸੱਤ ਗਿਰੀ ਆ।
ਠੀਕ ਹੈ। ਹੂੰ ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਬਸ ਜੀ ਅਸੀਂ ਤਾਂ ਕਹਿੰਦੇ ਵੀ ਸਾਡੇ ਘਰ ਬਣਾ ਕੇ ਦਿੱਤੇ ਜਾਣ ਜੀ।
ਕਿੰਨੇ ਬੱਚੇ ਨੇ ਤੁਹਾਡੇ?
ਸਾਡੇ ਤਿੰਨ ਬੱਚੇ ਨੇ ਜੀ।
ਬ- ਬੇਟੀ ਬੇਟੀਆਂ?
ਦੋ ਬੇਟੀਆਂ ਨੇ ਜੀ, ਇੱਕ ਬੇਟਾ ਏ।
ਵਿਆਹ ਹੋਇਆ ਹੈ?
ਦੋ ਬੇਟੀਆਂ ਦਾ ਹੋਇਆ ਹੋਇਆ ਜੀ, ਬੇਟਾ ਹਜੇ ਕੁਆਰਾ ਹੈ।
ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਬਸ ਜੀ ਸਾਡਾ ਘਰ ਬਣਾ ਕੇ ਦਿੱਤਾ ਜਾਵੇ, ਇਹੀ ਮੰਗ ਆ।
ਇਹ ਪਹਿਲਾਂ ਕਦੋਂ ਦਾ ਘਰ ਬਣਿਆ ਹੋਇਆ ਹੈ?
ਇਹ ਤਾਂ ਜੀ ਹੋ ਗਏ ਪੰਜਾਹ ਸੱਠ ਸਾਲ ਤੋਂ ਪਹਿਲਾਂ ਦਾ ਹੀ ਬਣਿਆ ਹੋਇਆ।
ਅੱਛਾ।
ਨਹੀਂ, ਕੱਚੇ ਹੀ ਘਰ?
ਹਾਂਜੀ, ਪਹਿਲਾਂ ਤੋਂ ਹੀ ਕੱਚਾ ਸੀ ਇਹ।
ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਗਿਰ ਸਕਦਾ ਮਕਾਨ?
ਅਸੀਂ ਤਾਂ ਉਹਦੇ ਦੇ ਵਿੱਚ ਰਹਿ ਰਹੇ ਹਾਂ ਜੀ, ਹੁਣ ਕਿਸੇ ਨੂੰ ਕੀ ਪਤਾ ਹੁੰਦਾ ਹੈ। ਹੁਣ ਬਾ- ਬਾਰਿਸ਼ ਇੰਨੀ ਹੋਈ ਹੈ ਜੀ।
ਨਹੀਂ ਕਹੇ ਨਹੀਂ, ਇਹ ਇੱਕ ਮਕਾਨ ਹੈ ਜਿਹੜਾ ਪਤਾ ਲੱਗ ਜਾਂਦਾ ਵੀ ਇਹ ਗਿਰਨ ਵਾਲਾ ਜਾਂ ਤੋਂ।
ਨਹੀਂ ਜੀ ਨਹੀਂ, ਪਹਿਲਾਂ ਤਾਂ ਕੋਈ ਇਹੀ ਜਿਹੀ ਹੋਈ ਨਹੀਂ ਸੀ, ਐਤਕੀ ਮੀਂਹਾਂ ਨੇ ਵੱਧ ਉਹ ਕਰਤਾ ਹੈ ਜੀ।
ਪਹਿਲਾਂ ਚੂਨ ਲੱਗਿਆ ਹੋਣਾ ਕੋਈ?
ਹਾਂਜੀ, ਪਹਿਲਾਂ ਸਾਰਾ ਭਾ- ਭਾਂਡੇ ਧਰ ਕੇ ਟਾਈਮ ਕੱਢਿਆ ਜੀ, ਕਿਤੇ ਕਿਤੇ ਚੋਣ ਲੱਗ ਗਿਆ, ਕਦੇ ਕਿਤੇ, ਫਿਰ ਤਾਂ ਪਾਣੀ ਸਿੱਧਾ ਹੀ ਅੰਦਰ ਪਿਆ।
ਪਿੰਡ ਦੀ ਪੰਚਾਇਤ?
ਹਾਂਜੀ, ਮ- ਉਹਨਾਂ ਨੇ ਤਾਂ ਸਾਨੂੰ ਸਵੇਰੇ ਵੀ ਰੋਜ਼ ਆ ਕੇ ਇਹੀ ਦਿਲਾਸਾ ਦਿੰਦੇ ਨੇ ਵੀ ਹਾਂ ਅਸੀਂ ਕਰਾਂਗੇ ਕੁਛ।
ਠੀਕ ਹੈ। ਪੰਚਾਇਤ ਨੇ ਪਹਿਲਾਂ ਸਰਕਾਰ ਨੂੰ ਨਹੀਂ ਲਿਖ ਕੇ ਦਿੱਤਾ ਜਾਂ ਪੰਚਾਇਤ?
ਨਹੀਂ ਜੀ, ਬਹੁਤ ਉਹਨਾਂ ਨੇ ਫਾਰਮ ਭਰੇ ਨੇ, ਹੁਣ ਉਹ ਸਰਕਾਰ ਦੀ ਹੱਥ ਹੈ ਜੀ, ਉਸ ਪੰਚਾਇਤ ਨੇ ਤਾਂ ਹੁਣ ਵਿਚਾਰੀ ਨੇ ਬਹੁਤ ਜ਼ੋਰ ਲਾ ਲਿਆ, ਹੁਣ ਪੰਚਾਇਤ ਵੀ ਕਿਆ ਕੀ ਕਰ ਸਕਦੀ ਹੈ ਨਾ।
ਅੱਛਾ। ਹੂੰ ਜਾਣੀ ਕਿ ਬਹੁਤ ਫਾਰਮ ਭਰਤੇ ਤੁਸੀਂ ਪਹਿਲਾਂ?
ਹਾਂਜੀ, ਪਹਿਲਾਂ ਫਾਰਮ ਅਸੀਂ ਬਹੁਤ ਭਰੇ ਨੇਗੇ।
ਠੀਕ ਹੈ, ਕੁਛ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ ਜੀ।
ਤੇ ਅੰਦਰ ਹੀ ਬੈਠੇ ਸੀ, ਰੋਟੀ ਪਾਣੀ ਬਣਾ ਰਹੇ ਸੀਗੇ ਜੀ, ਤੇ ਬਸ ਸਾਡੇ ਮਕਾਨ ਦੇ ਇੱਟਾਂ ਡਿੱਗੀਆਂ ਤੇ ਅਸੀਂ ਡਰ ਗਏ, ਤੇ ਮੇਰੇ ਬ੍ਰਦਰ ਕਹਿੰਦਾ ਵੀ ਚਲੋ ਬਾਹਰ ਹੋ ਜਾਓ ਵੀ ਸਾਰਾ ਹੀ ਜਾਊਗਾ। ਜਦ ਅਸੀਂ ਬਾਹਰ ਆਉਣ ਲੱਗੇ, ਨਾਲ ਸਾਡੇ ਉੱਪਰ ਹੀ ਡਿੱਗੇ ਬਾਲੇ ਸੀ, ਇਹਨਾਂ ਤੋਂ ਬਚ ਗਏ। ਸਾਡੀ ਮਸ਼ੀਨ ਵਗੈਰਾ ਸਾਰਾ ਸਮਾਨ ਸਾਡਾ ਅੰਦਰ ਦਬ ਚੁੱਕਿਆ ਜੀ।
ਅੱਛਾ,
ਤੇ ਸਰਕਾਰ ਨੂੰ ਇਹੀ ਚਾਹੁੰਦੇ ਵੀ ਸਾਡੇ ਮਕਾਨ ਬਣਾਏ ਜਾਣ, ਸਾਨੂੰ ਪੈਸੇ ਦੀ ਵੀ ਲੋੜ ਨਹੀਂ ਹੈਗੀ ਜੀ।
ਪਹਿਲਾਂ ਕਿਹੋ ਜਿਹੇ ਹਾਲਾਤ ਤੇ ਮਕਾਨ ਦੇ? ਪਹਿਲਾਂ ਦੀ ਜੱਜਮੈਂਟ ਤਾਂ ਹੋਈ ਨਹੀਂ।
ਸ਼ੁਰੂ ਤੋਂ ਹੀ ਜੀ ਅਸੀਂ ਬਚਪਨ ਇੱਥੇ ਬੀਤੇ, ਸਾਡੇ ਬਚਪਨ ਤੋਂ ਵੀ ਇੱਦਾਂ ਹੀ ਹੈ, ਪਹਿਲਾਂ ਦਾ ਹੀ ਇੱਦਾਂ ਹੈ ਘਰ ਜੀ।
ਪਹਿਲਾਂ ਕੀ ਸਮੱਸਿਆ ਆਈ ਇਹਦੇ ਚ, ਜਿਵੇਂ ਚੋਂਦਾ ਸੀ ਜਾਂ ਹੋਰ?
ਇਹ ਚੋਂਦਾ ਸੀਗਾ ਜੀ, ਅਸੀਂ ਕਾਗਜ਼ ਪਾ ਪਾ ਕੇ ਵੀ ਟਾਈਮ ਕੱਢਿਆ ਜੀ ਇਹਦੇ ਥੱਲੇ ਜੀ।
ਹੂੰ
ਤੇ ਉਦੋਂ ਬਾਅਦ ਹੁਣ ਜੀ ਮੀਂਹਾਂ ਨੇ ਜ਼ਿਆਦਾ ਹੀ ਕੰਮ ਖਰਾਬ ਕਰਤਾ, ਸਾਰੇ ਹੀ ਥੱਲੇ ਆ ਗਏ।
ਸਰਕਾਰ ਪ੍ਰਸ਼ਾਸਨ ਨੂੰ ਪਹਿਲਾਂ ਕਦੇ ਕੋਈ ਫਾਰਮੈਲਿਟੀ ਨਹੀਂ ਕੀਤੀ?
ਅਸੀਂ ਸਰ ਬਹੁਤ ਤਰ੍ਹਾਂ ਦੇ ਫਾਰਮ ਭਰੇ ਨੇ, ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਕੋਈ ਸਰਕਾਰੀ ਬੰਦਾ ਨਹੀਂ ਸਾਡੇ ਕੋਲ ਆਇਆ ਜੀ, ਕੋਈ ਸਾਨੂੰ ਮਦਦ ਨਹੀਂ ਦਿੱਤੀ ਗਈ ਹੈਗੀ ਜੀ।
ਹੂੰ ਕਮਾਉਣ ਵਾਲਾ ਕੌਣ ਹੈ?
ਮੇਰੇ ਡੈਡੀ ਸੀਗੇ ਜੀ ਇਹ, ਮੇਰਾ ਬ੍ਰਦਰ ਛੋਟਾ ਜੀ।
ਕੀ ਕੰਮ ਕਰਦੇ ਨੇ?
ਕੀ ਕਰਦੇ ਨੇ?
ਡੈਡੀ ਮਜ਼ਦੂਰੀ ਕਰਦੇ ਨੇ, ਦਿਹਾੜੀ ਕਰਦੇ ਨੇ ਜੀ।
ਹੋਰ ਘਰੇ ਕਮਾਉਣ ਵਾਲਾ ਕੋਈ ਨਹੀਂ?
ਨਹੀਂ ਜੀ, ਹੋਰ ਨਹੀਂ ਹੈਗਾ ਜੀ, ਬ੍ਰਦਰ ਆ ਜੀ ਇੱਕ, ਉਹ ਛੋਟਾ ਹਜੇ।
ਘਰ ਦਾ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਤੁਹਾਡਾ?
ਮੇਰੇ ਡੈਡੀ ਮੰਮੀ ਮਜ਼ਦੂਰੀ ਕਰਕੇ ਜੀ, ਕਿਸੇ ਘਰੇ ਪੋਚੇ ਝਾੜੂ ਪੋਚਾ ਕਰਕੇ ਹੀ ਸਾਡੇ ਵਿਆਹ ਕਰੇ, ਸਭ ਕੁਛ ਇਹਨਾਂ ਨੇ ਇੱਦਾਂ ਹੀ ਕਰਿਆ ਜੀ ਪਿੰਡ ਵਾਲਿਆਂ ਨੇ।
ਬੇਸਿਕ ਬੇਸਿਕ ਨੀਡਜ਼ ਪੂਰੀਆਂ ਹੋ ਜਾਂਦੀਆਂ ਨੇ?
ਬਸ ਜੀ ਹੋ ਹੀ ਜਾਂਦੇ ਆ, ਕਦੇ ਭੁੱਖੇ ਹੀ ਪੈਣਾ ਪੈ ਜਾਂਦਾ ਜੀ, ਵਕਤ ਇਹੋ ਜਿਹਾ ਵੀ ਆ ਜਾਂਦਾ ਜੀ।
ਹੂੰ
ਕਈ ਵਾਰ ਰੋਟੀ ਰੱਜ ਵੀ ਮਿਲ ਜਾਂਦੀ, ਕਈ ਵਾਰ ਭੁੱਖੇ ਪੈ ਜਾਂਦੇ ਆ ਜੀ।
ਬਹੁਤ ਗਰੀਬ ਪਰਿਵਾਰ ਹੈ ਜੀ, ਬਹੁਤ ਮਾੜੇ ਹਾਲਾਤ ਨੇ ਵਿਚਾਰੇ, ਬਹੁਤ ਗਰੀਬ ਨੇ। ਅਸੀਂ ਨੇੜੇ ਹੀ ਸੀਗੇ ਜੀ ਅੰਦਰੋਂ, ਜਦੋਂ ਸਾਨੂੰ ਇੱਕਦਮ ਆਵਾਜ਼ ਆਈ ਵੀ ਕੋਈ ਖੜਕਾ ਹੋਇਆ ਕੁਛ, ਅਸੀਂ ਇੱਕਦਮ ਨਿਕਲ ਕੇ ਬਾਹਰ ਆ ਗਏ। ਜਦੋਂ ਦੇਖਿਆ ਤਾਂ ਇਹਨਾਂ ਦਾ ਮਕਾਨ ਡਿੱਗ ਗਿਆ ਜੀ, ਸਾਰੇ ਸਤੀਰ ਹੋ ਗਏ, ਬੱਚੇ ਵਿਚਾਰੇ ਇਹ ਸਾਰੇ ਬਾਹਰ ਆਏ ਹੋਏ ਨੇ।
ਹੂੰ ਉਸ ਤੋਂ ਬਾਅਦ?
ਹਾਂਜੀ, ਇਸ ਤੋਂ ਬਾਅਦ ਅਸੀਂ ਦੇਖਿਆ ਇਹਨਾਂ ਨੂੰ, ਅਸੀਂ ਕਿਹਾ ਵੀ ਬਾਹਰ ਆ ਜਾਓ।
ਹੂੰ
ਹਾਂਜੀ, ਵੈਸੇ ਪਹਿਲਾਂ ਹੀ ਬਾਹਰ ਸੀਗੇ। ਹਾਂਜੀ, ਬਹੁਤ ਗਰੀਬ ਪਰਿਵਾਰ ਹੈ ਜੀ ਵਿਚਾਰਾ, ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ।
ਤੇ ਇਹ ਕਿਹੋ ਜਿਹੇ ਹਾਲਾਤ ਨੇ ਪਰਿਵਾਰ?
ਇਹਨਾਂ ਦਾ ਜ਼ਰੂਰ ਹੱਲ ਹੋਣਾ ਚਾਹੀਦਾ। ਦੇਖੋ ਜੀ, ਅਸੀਂ ਪਿੰਡ ਵੱਲੋਂ ਵੀ ਅਸੀਂ ਕਹਿ ਰਹੇ ਹਾਂ ਵੀ ਚਲੋ ਕੋਈ ਨਾ, ਅਸੀਂ ਜਿੰਨੀ ਕੁ ਸਾਤੋਂ ਮਦਦ ਹੋਊਗੀ ਅਸੀਂ ਜ਼ਰੂਰ ਕਰਾਂਗੇ, ਪਰ ਸਾਡੀ ਇਹੀ ਮਦਦ ਹੈ, ਕੋਈ ਭੈਣ ਭਰਾ ਦੂਰ ਤੱਕ ਜਿੱਥੇ ਵੀ ਖੜੇ ਨੇ ਜਾਂ ਕੋਈ ਵੀ ਸਰਕਾਰ, ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ।
ਜਗਤਾਰ ਸਿੰਘ ਹੈ ਜੀ, ਮੈਂ ਸਾਬਕਾ ਪੰਚਾਇਤ ਮੈਂਬਰ ਹਾਂ ਤੇ ਸਾਡੇ ਮੌਜੂਦਾ ਪੰਚਾਇਤ ਮੈਂਬਰ ਵੀ ਖੜੇ ਨੇ।
ਪਿੰਡ ਕਿਹੜਾ?
ਪਿੰਡ ਸਹੌਲੀ ਹੈ ਜੀ।
ਠੀਕ ਹੈ। ਕੀ ਘਟਨਾ ਹੋਈ ਹੈ?
ਘਟਨਾ ਜੀ, ਇਹਨਾਂ ਦਾ ਮਕਾਨ ਕੱਚਾ ਸੀਗਾ, ਪਰਿਵਾਰ ਅੰਦਰ ਬੈਠਾ ਖਾਣਾ ਬਣਾ ਰਿਹਾ ਸੀ, ਬਰਸਾਤ ਦੇ ਕਾਰਨ ਇੱਕਦਮ ਹੀ ਗਿਰ ਗਿਆ ਮਕਾਨ। ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਇਹਨਾਂ ਦਾ।
ਕਿਹੋ ਜਿਹੇ ਹਾਲਾਤ ਨੇ ਪਰਿਵਾਰ?
ਹਾਲਾਤ ਤਾਂ ਜੀ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਨੇ, ਜਿੰਨੇ ਵੀ ਕਹਿ ਦਈਏ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਪਰਿਵਾਰ ਦੇ।
ਹੂੰ
ਵੀ ਉਹੀ ਕਹਿਣ ਵਾਲੀ ਗੱਲ ਆ ਵੀ ਇੱਕ ਟਾਈਮ ਇਹਨਾਂ ਨੂੰ ਰੋਟੀ ਮਿਲਦੀ ਆ, ਕਈ ਵਾਰ ਖਾਂਦੇ ਨੇ ਢਿੱਡ ਭਰ ਕੇ ਤੇ ਕਈ ਵਾਰ ਭੁੱਖੇ ਹੀ ਸੌਂ ਜਾਂਦੇ ਨੇ।
ਕੀ ਕੰਮ ਕਰਦਾ ਪਰਿਵਾਰ?
ਪਰਿਵਾਰ ਤਾਂ ਜੀ ਮਿਹਨਤ ਮਜ਼ਦੂਰੀ ਵਾਲੀ ਪਰਿਵਾਰ ਹੈ ਜੀ।
ਅੱਛਾ,
ਪੰਚਾਇਤ ਵੱਲੋਂ ਕੋਈ ਉਪਰਾਲਾ ਨਹੀਂ ਕਦੇ ਕੀਤਾ ਗਿਆ?
ਹਾਂਜੀ, ਪੰਚਾਇਤ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ ਨੇ। ਜਿੱਦਾਂ ਕਿ ਸਰਕਾਰ ਗੱਲਾਂ ਮਾਰਦੀ ਆ ਵੀ ਅਸੀਂ ਮਕਾਨ ਬਣਾ ਕੇ ਦੇਵਾਂਗੇ, ਪਰ ਇਹੋ ਜਿਹਾ ਕੋਈ ਸਾਡੇ ਨਿਗਾਹ 'ਚ ਨਹੀਂ ਹੈਗਾ। ਅਸੀਂ ਇਹਨਾਂ ਦੇ ਫਾਰਮ ਘੱਟੋ ਘੱਟ ਪੰਜ ਸੱਤ ਵਾਰ ਤਾਂ ਫਾਰਮ ਮੈਂ ਭਰੇ ਨੇ। ਫਿਰ ਆਨਲਾਈਨ ਸਾਡੇ ਬੇਅੰਤ ਸਿੰਘ ਸਿੱਧੂ ਜੀ ਨੇ ਮੈਂਬਰ ਮੌਜੂਦਾ, ਉਹਨਾਂ ਨੇ ਇਹਨਾਂ ਦੇ ਘਰੇ ਬੈਠ ਕੇ ਵੀ ਆਨਲਾਈਨ ਪੋਰਟਲ ਤੇ ਭਰੇ ਨੇ, ਪਰ ਫਿਰ ਵੀ ਕੋਈ ਸੁਣਵਾਈ ਨਹੀਂ।
ਕਿੰਨਾ ਸਮਾਂ ਹੋ ਗਿਆ, ਕਿੰਨੇ ਸਾਲ ਹੋ ਗਏ ਤੁਹਾਨੂੰ ਫਾਰਮ ਭਰਦਿਆਂ ਨੂੰ?
ਫਾਰਮ ਦੇਖ ਲਓ ਜੀ, ਸਾਨੂੰ ਪੰਜ ਸੱਤ ਪੰਜ ਸੱਤ ਸਾਲ ਤਾਂ ਮੈਨੂੰ ਹੋ ਗਈ।
ਪਿਛਲੀ ਪੰਚਾਇਤ ਦੇ ਵਿੱਚ ਸੀਗੇ ਆ, ਹੁਣ ਵੀ ਅਸੀਂ ਨਾਲ ਕੰਮ ਕਰ ਰਹੇ ਹਾਂ।
ਤੀਹ ਸਾਲ ਹੋ ਗਏ ਜੀ ਫਾਰਮ ਭਰਦੇ ਨੂੰ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਇਹੀ ਮੰਗ ਆ ਵੀ ਇਹਨਾਂ ਦਾ ਗਰੀਬ ਪਰਿਵਾਰ ਦਾ ਕੋਈ ਹੱਲ ਕਰਿਆ ਜਾਵੇ, ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ। ਜਿਸ ਤਰ੍ਹਾਂ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੱਚੇ ਮਕਾਨ ਵਾਲੇ ਨੂੰ ਪੱਕੇ ਮਕਾਨ ਬਣਾ ਕੇ ਦੇਵਾਂਗੇ, ਉਹ ਹੁਣ ਹਾਲਾਤ ਤੁਹਾਡੇ ਸਾਹਮਣੇ ਨੇ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਤੁਸੀਂ ਆਏ ਹੋ, ਇਹਨਾਂ ਦੀ ਆਵਾਜ਼ ਆ ਜਿਹੜੀ ਉੱਪਰ ਤੱਕ ਜਾਵੇ ਤਾਂ ਜੇ ਇਹਨਾਂ ਪਰਿਵਾਰਾਂ ਦਾ ਕੋਈ ਮਸਲਾ ਹੱਲ ਹੋ ਸਕੇ।
ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਜੀ, ਮਜ਼ਦੂਰੀ ਕਰਦੇ ਨੇ ਵਿਚਾਰੇ।
ਘਰ ਘਰ ਪਾਉਣ ਦੇ ਯੋਗ ਨਹੀਂ ਹੈਗੇ।
ਬੜਾ ਨਾ ਘਰ ਪਾਉਣ ਦੇ ਬਿਲਕੁਲ ਯੋਗ ਨਹੀਂ ਜੀ। ਇਹ ਤਾਂ ਡੰਗਰਾ ਡੰਗ ਲਿਆ ਕੇ ਖਾਣ ਵਾਲੇ ਨੇ ਜੀ।
ਹਾਲਾਤ ਦੇਖ ਰਹੇ, ਕਹਿੰਦੇ ਮਸਾਂ ਬਚੇ ਆ, ਮਤਲਬ ਮੀਂਹ ਆਇਆ।
ਇਹ ਤਾਂ ਜੀ ਕੁਦਰਤ ਤੋਂ ਇਹਨਾਂ ਨੂੰ ਵਾਹਿਗੁਰੂ ਨੇ ਵਿਚਾਰਾ, ਜੇ ਸੁੱਤੇ ਹੁੰਦੇ ਬਚ ਵੀ ਨਹੀਂ ਸਕਦੇ।
ਜੀ,
ਜੇ ਇਹੀ ਹਾਦਸਾ ਰਾਤ ਨੂੰ ਹੋ ਜਾਂਦਾ, ਕਿਵੇਂ ਬਚਦੇ? ਇਹ ਤਾਂ ਉੱਪਰੇ ਕਰਦਾ ਜੀ।
ਠੀਕ ਹੈ।
ਜਿਵੇਂ ਹੁਣ ਇੱਥੇ ਆ ਨੇੜਲੇ ਪਿੰਡ 'ਚ ਹੋਈ ਆ ਨੁਕਸਾਨ, ਸੱਟ ਲੱਗਦੀ ਨੁਕਸਾਨ ਹੋ ਜਾਂਦਾ। ਇਹ ਤਾਂ ਦਿਨ ਦਾ ਟਾਈਮ ਸੀ, ਤਿੰਨ ਚਾਰ ਵਜੇ ਵਿੱਚ ਸ਼ਾਮ ਦੇ, ਉੱਥੋਂ ਇੱਕਦਮ ਜਦ ਇਹਨੂੰ ਆਵਾਜ਼ ਆਈ, ਇੱਕਦਮ ਭੱਜ ਲਏ ਬਾਹਰ ਨੂੰ। ਫੇਰ ਵੀ ਥੋੜ੍ਹਾ ਬਹੁਤ ਝੀਤ ਚੱਪਾ ਤਾਂ ਆਈ ਹੈ ਜੀ।
ਕੀ ਕਹਿਣਾ ਚਾਹੋਗੇ ਸਰਕਾਰ?
ਇਨਵਰਟਰ ਟੁੱਟ ਗਿਆ ਜੀ ਇਹਨਾਂ ਦਾ ਵਿਚਾਰਿਆਂ ਦਾ, ਇੱਕ ਵਾਸ਼ਿੰਗ ਮਸ਼ੀਨ ਤੀ, ਇਹ ਟੁੱਟ ਗਈ। ਇਹਦਾ ਮੁਆਵਜ਼ਾ ਵੀ ਮਿਲਣਾ ਚਾਹੀਦਾ ਜੀ।
ਪੰਚਾਇਤ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ?
ਪੰਚਾਇਤ ਤਾਂ ਜੀ ਫਾਰਮ ਹੀ ਭਰ ਸਕਦੀ ਹੈ ਜੀ, ਬਹੁਤ ਜ਼ੋਰ ਮਾਰਦੀ ਆ, ਹੋਰ ਕੀ ਕਰ ਸਕਦੀ ਹੈ ਜੀ ਪੰਚਾਇਤ? ਫਾਰਮ ਇਹਨੇ ਬਹੁਤ ਜ਼ੋਰ ਮ- ਪਹਿਲਾਂ ਜੀ ਆ ਭਾਈ ਸਾਹਿਬ ਤੇ ਪਹਿਲਾਂ ਇਹਨਾਂ ਨੇ ਵੀ ਕਰੀ ਆ, ਇਹ ਵੀ ਭਰਦੇ ਰਹੇ ਨੇ, ਪਰ ਕੋਈ ਹੀਲਾ ਨਹੀਂ ਹੋਇਆ।